ਨਹਿਰ ਦੇ ਵਿੱਚ ਪਏ ਵੱਡੇ ਪਾੜ ਨੇ ਕਿਸਾਨਾਂ ਦੀਆਂ ਮੁਸ਼ਕਿਲਾਂ ਨੂੰ ਵਧਾ ਦਿੱਤਾ ਹੈ। ਨਹਿਰ ਦੇ ਵਿੱਚ ਪਏ ਇਸ ਪਾੜ ਨੇ ਪੂਰੇ ਪਿੰਡ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਪੈਦਾ ਕਰ ਦਿੱਤੀ ਹੈ। ਕਰੀਬ ਦੋ ਸੌ ਫੁੱਟ ਦਾ ਵੱਡਾ ਪਾੜ ਪੈਣ ਦੇ ਨਾਲ ਨੇੜਲੇ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ, ਜਿਸ ਦੇ ਕਾਰਨ ਕਿਸਾਨਾਂ ਅਤੇ ਸਥਾਨਕ ਵਸਨੀਕਾਂ ਦੇ ਵਿੱਚ ਚਿੰਤਾ ਦਾ ਮਾਹੌਲ ਹੈ। ਪੰਜਾਬ ਦੇ ਅਬੋਹਰ ਖੇਤਰ ਦੇ ਵਿੱਚ ਮਲੂਕਪੁਰਾ ਮਾਈਨਰ ਨਹਿਰ ਦੇ ਵਿੱਚ ਅਚਾਨਕ ਪਏ ਦੋ ਸੌ ਫੁੱਟ ਚੌੜੇ ਪਾੜ ਨੇ ਖੇਤੀਬਾੜੀ ਅਤੇ ਰਿਹਾਇਸ਼ੀ ਇਲਾਕਿਆਂ ਨੂੰ ਪ੍ਰਭਾਵਿਤ ਕੀਤਾ ਹੈ। ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਈ ਕਈ ਫੁੱਟ ਤੱਕ ਪਾਣੀ ਭਰ ਗਿਆ ਹੈ। ਕਿਸਾਨਾਂ ਦੇ ਵੱਲੋਂ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਤਾਂ ਜੋ ਇਸ ਦੀ ਮੁਰੰਮਤ ਜਲਦ ਤੋਂ ਜਲਦ ਕੀਤੀ ਜਾ ਸਕੇ।
ਸਿੰਘ ਹੈ ਮਲੂਕਪੁਰ ਤੋਂ ਸਾਡੀਆਂ ਵੀ ਪਨੀਰੀਆਂ ਡੁੱਬ ਗਈਆਂ ਸਾਰੀਆਂ, ਬਹੁਤ ਨੁਕਸਾਨ ਹੋ ਗਿਆ ਜੀ ਸਾਡਾ।
ਜੀ। ਹੂੰ
ਪਨੀਰੀ ਹੁਣ ਕਿੱਥੋਂ ਲਿਆਵਾਂਗੇ ਅਸੀਂ?
ਹੂੰ
ਅਸੀਂ ਤਾਂ ਦਸ ਦਿਨਾਂ ਨੂੰ ਝੋਨਾ, ਹਫ਼ਤੇ ਨੂੰ ਝੋਨਾ ਲਾਉਣ ਲੱਗਣਾ ਸੀਗਾ ਤੇ ਆਹ ਖੱਡੇ ਪੈ ਗਏ ਸਾਡੇ ਵਾਹਣ ਦੇ ਵਿੱਚ, ਮਿੱਟੀ ਨਹੀਂ ਅਸੀਂ ਚੱਕਣ ਦੇਣੀ।
ਹੂੰ ਹੂੰ
ਸਾਡੀ ਸਾਰੀ ਬੇਲਦਾਰ ਨੂੰ ਦੱਸਿਆ ਬੂਟਾ ਰਾਮ ਨੂੰ ਅਸੀਂ, ਬੂਟਾ ਰਾਮ ਨੇ ਗੌਰ ਨਹੀਂ ਕਰੀ।
ਹੂੰ ਹੂੰ
ਇਹ ਸੂਰਾਂ ਨੇ ਨਹਿਰ ਤੋੜੀ ਹੈ। ਸਫਾਈ ਰੱਖਣ ਆਪਦੀ ਨਹਿਰ ਦੀ, ਸਫਾਈ ਨਹੀਂ ਰੱਖਦੇ ਨਹਿਰ ਦੀ।
ਹੂੰ
ਇਹ ਇਹ ਮਲੂਕਾ ਨਹਿਰ ਟੁੱਟੀ ਹੈ, ਇਹ ਮਲੂਕ ਮਲੂਕਪੁਰ ਦੇ ਪਿੰਡ ਦੇ ਵਿੱਚ, ਤੇ ਪਿੰਡ ਸਾਡਾ ਸਾਰਾ ਡੁੱਬਣ ਵਾਲਾ ਹੋਇਆ ਪਿਆ।
ਦਾ ਪੜ ਹੂੰ ਹੂੰ।
ਸਾਰਾ ਪਾਣੀ ਪਿੰਡ ਦੇ ਵਿੱਚ ਜਾ ਕੇ ਵੜੂਗਾ ਹੁਣ ਤਾਂ ਅਸੀਂ ਕਿੱਧਰ ਜਾਈਏ ਦੱਸੋ?
ਕਿੰਨੇ ਫੁੱਟ ਦਾ ਪਾੜ ਪੈ ਗਿਆ?
ਇਹ ਪਾ- ਪਾੜ ਪੈ ਗਿਆ ਜੀ, ਇਹ ਚ- ਇਹ ਹੋਊਗਾ ਪੌਣਾ ਕਿੱਲਾ ਟੁੱਟ ਗਿਆ ਜੀ, ਪੌਣਾ ਕਿੱਲਾ।
ਹੂੰ ਨੁਕਸਾਨ ਕੀ ਕੀ ਹੋਇਆ ਹੈ?
ਨੁਕਸਾਨ ਸਾਡੀਆਂ ਪਨੀਰੀਆਂ ਡੁੱਬ ਗਈਆਂ ਜੀ। ਅਸੀਂ ਤਾਂ ਪਾਣੀ ਲਾਉਣਾ, ਝੋਨਾ ਲਾਉਣ ਲੱਗਣਾ ਸੀ ਹੁਣ।
ਹੂੰ ਹੂੰ
ਇੱਕ ਜੂਨ ਨੂੰ ਤਾਂ ਝੋਨਾ ਲਾਉਣ ਲੱਗ ਜਾਣਾ ਸੀ ਅਸੀਂ।
ਹੂੰ
ਪਿੰਡ ਦੇ ਨਾਲ ਢਾਣੀਆਂ।
ਢਾਣੀਆਂ ਡੁੱਬ ਗਈਆਂ ਜੀ, ਪਾਣੀਆਂ ਪ- ਸਾਡਾ ਸਾਡਾ ਗਰੀਬਾਂ ਦੇ ਘਰ ਢਹਿਣਗੇ ਜੀ, ਗਰੀਬਾਂ ਦੇ ਘਰ ਵਿਚਾਰਿਆਂ ਦੇ ਕਿੱਥੋਂ ਪਾ ਕੇ ਦੇਵਾਂਗੇ ਅਸੀਂ?
ਹੂੰ ਠੀਕ ਹੈ।
ਹਾਂਜੀ, ਮੈਂ ਮਲੂਕਪੁਰਾ ਦਾ ਵਸਨੀਕ ਹਾਂ, ਮੇਰਾ ਨਾਮ ਜਗਸੀਰ ਸਿੰਘ ਹੈ। ਜੋ ਕਿ ਮਲੂਕਪੁਰਾ ਮਾਈਨਰ ਸਾਡੇ ਖੇਤਾਂ ਵਿੱਚ ਟੁੱਟ ਚੁੱਕਿਆ ਹੈ।
ਹੂੰ
ਦੋ ਸੌ ਫੁੱਟ ਦੇ ਕਰੀਬ, ਦੋ ਸੌ ਤੋਂ ਢਾਈ ਸੌ ਫੁੱਟ ਦੇ ਕਰੀਬ ਪਾੜ ਪੈ ਚੁੱਕਿਆ ਹੈ, ਜੋ ਕਿ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਇਹ ਕੰਮ ਹੋਇਆ ਹੈ।
ਹੂੰ ਹੂੰ
ਜੋ ਕਿ ਪਹਿਲਾਂ ਬੇਲਦਾਰਾਂ ਨੂੰ ਅਸੀਂ ਦੱਸਿਆ ਹੋਇਆ ਸੀ ਤੇ ਉਹਨਾਂ ਦੀ ਅਣਗਹਿਲੀ ਕਾਰਨ ਅੱਜ ਸਾਡਾ ਹੱਦੋਂ ਵੱਧ ਨੁਕਸਾਨ ਹੋ ਗਿਆ।
ਹੂੰ
ਸਾਡੀਆਂ ਪਨੀਰੀਆਂ ਡੁੱਬ ਗਈਆਂ ਯਾਰ।
ਹਜ਼ਾਰ ਕਿੱਲਾ ਦੇ ਲਗਭਗ ਪੈਲੀ ਪਾਣੀ ਨਾਲ ਭਰ ਚੁੱਕੀ ਆ, ਜੋ ਕਿ ਅਸੀਂ ਝੋਨਾ ਲਾਉਣਾ ਸ਼ੁਰੂ ਕਰਨਾ ਸੀ।
ਹੂੰ
ਸਾਡੀਆਂ ਪਨੀਰੀਆਂ ਤਬਾਹ ਹੋ ਗਈਆਂ।
ਹੂੰ
ਇਸ ਪਨੀਰੀਆਂ ਦਾ ਪ੍ਰਸ਼ਾਸਨ ਜ਼ਿੰਮੇਦਾਰ ਹੈ। ਸਾਨੂੰ ਪ੍ਰਸ਼ਾਸਨ ਇਨਵਾਈਟ ਕਰਵਾਵੇ, ਜਿੱਥੋਂ ਮਰਜ਼ੀ ਕਰਵਾਵੇ, ਪਨੀਰੀਆਂ ਦਾ ਪ੍ਰਬੰਧ ਕੀਤਾ ਜਾਵੇ। ਸਾਡਾ ਕੋਈ ਦੋ ਢਾਈ ਸੌ ਟਿਊਬਵੈੱਲ ਬੋਰ ਉਹ ਨੁਕਸਾਨ ਹੋਇਆ, ਉਹਨਾਂ ਦਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਹੂੰ।
ਕੋਈ ਪਿੰਡ ਦੇ ਨਾਲ ਪਾਣੀ ਲੱਗ ਗਿਆ, ਗਰੀਬਾਂ ਦੇ ਘਰ ਉਧਰੋਂ ਇਧਰੋਂ ਢਾਣੀਆਂ ਡੁੱਬ ਚੁੱਕੀਆਂ। ਸਾਡਾ ਇਹ ਰੋਸ ਹੈ ਪ੍ਰਸ਼ਾਸਨ ਤੇ ਕਿ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਅੱਜ ਸਾਡਾ ਨੁਕਸਾਨ ਹੋਇਆ। ਪ੍ਰਸ਼ਾਸਨ ਆਪਦਾ ਇਹਨੂੰ ਬਣਾਵੇ ਜਿੱਥੋਂ ਮਰਜ਼ੀ, ਸਾਡੇ ਵਾਹਣਾਂ ਚੋਂ ਮਿੱਟੀ ਨਾ ਚੱਕੇ, ਆਪਦੀ ਮਿੱਟੀ ਲਿਆ ਕੇ ਜਿੱਥੋਂ ਮਰਜ਼ੀ ਇਹ ਪਾੜ ਦਾ ਪ੍ਰਬੰਧ ਕੀਤਾ ਜਾਵੇ, ਬਣਾਇਆ ਜਾਵੇ।